ਕਾਫੀ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ ਬੀ ਐਮ ਸੀ ਹੌਸਪੀਟਲ ਲੁਧਿਆਣੇ ਦੇ ਵਿੱਚ ਉਹ ਜਿਹੜਾ ਇਲਾਜ ਚੱਲ ਰਿਹਾ ਸੀਗਾ ਲਾਸਟ ਟਾਈਮ ਤੇ ਕੱਲ ਹੀ ਹਲੇ ਛੁੱਟੀ ਮਿਲੀ ਸੀ ਉਸ ਤੋਂ ਬਾਅਦ ਅੱਜ ਜਿਹੜਾ ਦੁਬਾਰਾ ਇਹਨਾਂ ਦੇ ਪਹਿਲਾਂ ਤੋਂ ਜਿਹੜਾ ਇਹਨਾਂ ਦੀ ਵਾਈਫ ਆ ਤੇ ਇਹਨਾਂ ਦੀ ਸੱਸ ਆ ਉਹ ਇਹਨਾਂ ਦੀ ਵਾਈਫ ਨੂੰ ਰਿਹਾਉਣ ਨਹੀਂ ਦਿੰਦੀ ਇਹਨਾਂ ਕੋਲ ਤੇ ਅਸੀਂ ਕੋਈ ਮੜਾ ਮੋਟਾ ਉਹ ਚੱਲ ਰਿਆ ਸੀ ਉਰੇ ਸੀ ਇਹਨਾਂ ਦੇ ਜਿਹੜੇ ਮਾਮਾ ਜੀ ਸੀਗੇ ਮਤਲਬ ਬਾਬਾ ਜੀ ਦੀ ਵਾਈਫ ਦੇ ਮਾਮਾ ਜੀ ਸੀ ਅੱਜ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ ਤੇ ਡੀ ਐਮ ਸੀ ਚੋ ਦਵਾਈ ਲੈ ਕੇ ਸਿੱਧਾ ਉਹਨਾਂ ਦੇ ਮਾਮਾ ਜੀ ਕੋਲੇ ਗਏ ਉਸ ਤੋਂ ਬਾਅਦ ਚ ਉਹਨਾਂ ਨੇ ਮਤਲਬ ਜਿਹੜੀ ਨਾਨੀ ਜੀ ਸੀ ਇਹਨਾਂ ਦੀ ਉਹਨ ਨਾਲ ਲੈ ਕੇ ਉਹਨਾਂ ਦੇ ਘਰੇ ਗੱਲ ਕਰਨ ਜਾ ਰਹੇ ਸੀ ਦੋ ਬੰਦੇ ਸੀ ਇੱਕ ਮੇਰਾ ਭਰਾ ਦੂਜਾ ਪ੍ਰਵਦੀਪ ਸਿੰਘ ਤੇ ਬਾਬਾ ਜੀ ਤੇ ਤੀਸਰੇ ਨਾਲ ਨਾਨੀ ਜੀ ਹੋਵੇ ਉਹਨਾਂ ਦੇ ਘਰੇ ਗਏ ਤਾਂ ਗੇਟ ਬੂਟ ਮਤਲਬ ਖੜਕਾਉਂਦੇ ਸੀ ਉਹ ਅੰਦਰੋਂ ਹੀ ਲਾ ਕੇ ਬੋਲਣ ਤੇ ਗੱਲ ਕਰਦੇ ਕਰਦੇ ਉਹਨੇ ਗੇਟ ਨਹੀਂ ਖੋਲਿਆ ਪਿੱਛੋਂ ਕਿਸੇ ਹੋਰ ਕੋਠੀ ਚੋਂ ਕਾਫੀ ਮੁੰਡੇ ਇਕੱਠੇ ਹੋ ਕੇ ਆਏ ਮਤਲਬ ਪਹਿਲੀ ਤਿਆਰੀ 'ਚ ਬੈਠੇ ਸੀ ਜਿਹੜਾ ਮੇਰਾ ਪ੍ਰਭ ਦੀ ਉਹ ਭਰਾ ਮਤਲਬ ਉਹਦੇ ਸਿਰ 'ਤੇ ਡਾਂਗਾ ਰਾੜਾ ਰੂੜਾ ਮਾਰ ਕੇ ਕਾਫੀ ਸੱਟਾਂ ਮਾਰੀਆਂ ਉਹਦੇ ਉਸ ਤੋਂ ਬਾਅਦ ਬਾਬਾ ਜੀ ਉਹਨਾਂ ਨੂੰ ਲੈ ਕੇ ਉਰੇ ਆ ਗਏ ਗੱਡੀ 'ਚ ਆਪਣੇ ਹਸਪਤਾਲ ਦੇ ਵਿੱਚ ਹਸਪਤਾਲ ਦੇ ਵਿੱਚ ਉੱਥੇ ਵੀ ਮਾਰੇ ਨਾ ਬਾਬਾ ਜੀ ਦੇ ਵੀ ਮਾਰੇ ਰੋੜੇ ਰੂੜੇ ਚਲੋ ਉਹਨਾਂ ਦੇ ਕੋਈ ਜ਼ਿਆਦਾ ਸੱਟ ਨਹੀਂ ਸੀ ਉੱਥੇ ਉਦੋਂ ਬਾਅਦ ਚੋਰੇ ਆ ਕੇ ਜਦਾ ਹਸਪੀਟਲ ਦੇ ਵਿੱਚ ਉਤਰੇ ਗੱਡੀ ਚੋਂ ਜਿਹੜਾ ਰਾਮਨ ਜੋਦਾ ਬਾਬਾ ਜੀ ਦਾ ਸਾਲਾ ਉਹਨੇ ਲਿਆ ਕੇ ਗੱਡੀ ਬਾਬਾ ਜੀ ਦੇ ਵਿੱਚ ਮਾਰੀ ਮਤਲਬ ਗੱਡੀ 'ਚ ਉਤਰ ਕੇ ਜਾਂ ਤੁਰੰਤ ਤੁਰਨ ਲੱਗੇ ਦੂਰ ਤੋਂ ਭਜਾ ਕੇ ਗੱਡੀ ਲੱਤਾਂ ਦੇ ਵਿੱਚ ਮਾਰੀ ਖੜੇ ਸੀਗੇ ਬਾਬਾ ਜੀ ਮਤਲਬ ਗੱਡੀ 'ਚ ਉਤਰ ਕੇ ਲਿਆ ਕੇ ਜਿਵੇਂ ਮਾਰੀ ਦੇਖਦੇ ਆਂ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ ਉਹਨਾਂ ਨੇ ਕਿਹਾ ਕਿ ਕਾਫੀ ਜਣੇ ਆਏ ਸੀ ਤੇ ਗੋਲੀ ਮਾਰੀ ਜਿਹੜੀ ਗਰਜੀਤ ਕੌਰ ਨੇ ਗਿਆ। ਮੈਂ ਸੀਸੀਟੀਵੀ ਦਾਗ ਦਊਗੀ ਨਾ ਸੀਸੀਟੀਵੀ ਫੁਟੇਜ ਲੈ ਲਓ ਉਹਨਾਂ ਦੇ ਘਰ ਦੀ ਤੇ ਹਸਪਤਾਲ ਦੇ ਵਿੱਚ ਸੀਸੀਟੀਵੀ ਲੱਗਿਆ ਹੋਊਗਾ ਜਿਹੜੀ ਉਹਨਾਂ ਨੇ ਗੱਡੀ ਮਾਰੀ ਇੱਥੇ ਮੁਲਾਜ਼ਮ ਵੀ ਮੌਜੂਦ ਸੀਗੇ ਮੈਂ ਸਾਹਮਣੇ ਹੋਇਆ ਜੀ। ਪੂਰੇ ਰਾੜਾ ਨਾਲ ਵੀ ਕੁੱਟਿਆ ਮੁਲਾਜ਼ਮ ਵੀ ਇੱਥੇ ਜਿਨ੍ਹਾਂ ਦੀ ਡਿਊਟੀ ਹੋਣੀ ਹੈ ਉਹਨਾਂ ਨੂੰ ਪਤਾ ਹੋਣਾ ਜਾਂ ਜਿਹੜਾ ਇੱਥੇ ਸੀਸੀਟੀਵੀ ਉਹ ਵੀ ਦੇਖ ਸਕਦਾ ਸਾਰਾ ਕੁਝ ਸਾਹਮਣੇ ਆ ਜਾਊਗਾ। ਤੁਸੀਂ ਕਹਿੰਦੇ ਜੀ ਤੁਸੀਂ ਥ੍ਰੈਟ ਦਿੰਦੇ ਹੋ ਗੋਲਡੀ ਬਰਾੜ ਦਾ ਕਿ ਪਹਿਲਾਂ ਹੀ ਧੱਕੀਆਂ ਦਿੱਤੀਆਂ ਨੇ। ਉਹਨਾਂ ਨੇ ਇਲਜ਼ਾਮ ਲਾਇਆ ਹਾਂਜੀ ਕੋਲੋਂ ਪੁਲਿਸ ਵੈਰੀਫਾਈ ਕਰ ਲੂਗੀ ਕੋਈ ਹੋਇਆ ਇਦਾਂ ਦਾ ਕੋਈ ਗੱਲ ਉਹ ਤੇ ਬਾਈ ਪੰਤਾ ਨੇ ਯੂਜ਼ ਕਰਿਆ ਤੁਸੀਂ ਨਹੀਂ ਨਹੀਂ ਹਾਂਜੀ ਇਹ ਤਾਂ ਹੈ ਇਹ ਕੋਲੋਂ ਮੇਰੇ ਥੋੜੀ ਮੂਹ ਤੇ ਸੱਟ ਆ ਬਾਈ ਜੇ ਅਸੀਂ ਲੜਨ ਆਉਂਦੇ ਅਸੀਂ ਕੁਝ ਦੱਸੋ ਅਸੀਂ ਨਾਨੀ ਨੂੰ ਨਾਲ ਲੈ ਕੇ ਆਉਂਦੇ ਹਾਂ ਅਸੀਂ ਦੋ ਜਾਨੇ ਤੇ ਨਾਨੀ ਨੂੰ ਲੈ ਕੇ ਇੱਥੇ ਗੱਲ ਕਰਨ ਆਇਆ ਮੈਂ ਤਾਂ ਆਪ ਨੂੰ ਮਾਰ ਚੱਲਦਾ ਸੀ ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐ ਕਰਿਆ ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭਲੇਖੇ ਚ ਲੈ ਕੇ ਕਰਤਾ ਸਾਨੂੰ ਸਾਨੂੰ ਐ ਨਹੀਂ ਸੀ ਪਤਾ ਵੀ ਇੰਨਾ ਇਸ ਤਰ੍ਹਾਂ ਕਰਨਗੇ ਪਹਿਲਾਂ ਤਾਂ ਉੱਥੇ ਰਾਡਾਂ ਮਾਰੀਆਂ ਗੱਡੀ ਭੰਨਤੀ ਸਾਰੀ ਫਿਰ ਹਸਪਤਾਲ ਦੇ ਮੂਹਰੇ ਸੀਸੀਟੀਵੀ ਕੈਮਰਾ ਉਹ ਤੁਸੀਂ ਕਢਾ ਕੇ ਦੇਖ ਲਓ ਉਹਦੇ ਵਿੱਚ ਐਨ ਸਾਫ ਦਿਖਦਾ ਕਹਿੰਦਾ ਉਹ ਖੜਾ ਹੋ ਖੜਾ ਉਹਨੇ ਆ ਕੇ ਮੈਨੂੰ ਜੀ 7-8 ਫੁੱਟ ਉੱਤੇ ਚੱਕਤਾ ਸਾਰੀ ਬਾਹਾਂ ਟੁੱਟ ਗਈ ਤੇ ਆ ਸਾਰੀ ਬਾਹ ਫੱਟੀ ਪਈਆਂ ਆਂਗਲਾ ਟੁੱਟ ਗਈਆਂ ਇੱਕ ਲੱਤ ਟੁੱਟ ਗਈ ਆ ਚਾਰ ਦੰਦ ਟੁੱਟ ਗਏ ਤੇ ਤੁਸੀਂ ਮੈਨੂੰ ਦੱਸੋ ਜੇ ਮੈਂ ਤੁਸੀਂ ਕਹਿੰਦੇ ਹੋ ਵੀ ਗੋਲਡੀ ਬਰਾੜ ਦੇ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਤੁਹਾਡੇ ਤੁਸੀਂ ਆਪ ਦੇ ਦਿਮਾਗ ਨਾਲ ਸੋਚੋ ਸਰਕਾਰ ਵੀ ਜੇ ਮੈਂ ਲੜਨ ਆਉਂਦਾ 골ਡੀ ਬਰਾੜ ਦਿੰਦਾ ਮੇਰਾ ਉਹ ਇਹ ਤਾਂ ਮੈਂ ਕੱਲਾ ਆਉਂਦਾ ਲੜਨ ਜਾਂਦਾ ਨਾਲ ਇਹ 10 15 ਜਣੇ ਮੈਂ ਕੱਲਾ ਆਇਆ ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾ ਰੱਖਿਆ ਹੋਇਆ ਜੀ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਟਮੈਪ ਕਰਕੇ ਰੱਖਿਆ ਸੀ ਤਾਂ ਹੀ ਆਏ ਸੀ ਇਹਨਾਂ ਨੂੰ ਐ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ ਉਸ ਤੋਂ ਬਾਅਦ ਮੇਰੀ ਸੱਸਾ ਜਿਹੜੀ ਇਹ ਇਹਦਾ ਮੈਂ ਬਾਅਦ ਵਿੱਚ ਦੁਆਰੇ ਖੁਲਾਸਾ ਕਰੂੰਗਾ ਵੀ ਇਹ ਕੌਣ ਆ ਇਹ ਕਹੀ ਜੀ ਆ ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ ਤੁਹਾਨੂੰ ਮੇਰੀ ਬੇਨਤੀ ਆ ਉਹਨੂੰ ਮੇਰੇ ਸਾਹਮਣੇ ਤੇ ਲਿਆਓ ਮੇਰੇ ਨਾਲ ਝਗੜਾ ਉਹਦੇ ਨਾਲ ਹੈ ਨਹੀਂ ਸੀ ਉਹਨੂੰ ਘਰ ਹੀ ਟੁੱਟੇ ਘਰ ਵਾਲੀ ਨੂੰ ਤਾਂ ਕੋਈ ਹੋਈ ਜਾਈ ਇਹਨਾਂ ਦੀ ਘਰ ਵਾਲੀ ਤਾਂ ਹੋ ਗਏ 2 ਮਹੀਨਿਆਂ ਨੂੰ ਕੋਈ ਸੀ ਜਿਹੜੇ ਬਾਈਪਨ ਚਲਾਣੇ ਹੋਰ ਨਹੀਂ ਧਮਕੇ ਸਾਰੇ ਝੂਟ ਨੇ ਯਾਰ ਮੇਰੇ ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ ਜੇ ਅਸੀਂ ਬਾਈਪਨ ਸਾਡੇ ਕੋਲ ਹੁੰਦੇ ਜੇ ਅਸੀਂ ਚਲਾਉਂਦੇ ਅਸੀਂ ਛੱਡਦੇ ਥੋੜੀ ਇਹਨਾਂ ਨੂੰ ਸਾਹੀ ਲੜਨ ਯਾਰ ਵੀਰੇ ਨਾਨੀ ਨੂੰ ਲੜਨ ਲੈ ਤੁਸੀਂ ਆ ਬੋਚ ਤੁਸੀਂ ਕਿਸੇ ਲੇਡੀ ਜਨ ਨੂੰ ਨਾਲ ਲੈ ਕੇ ਜਾ ਰਹੇ ਹੋ ਬਜ਼ੁਰਗ ਨਾਨੀ ਲੜਨ ਆ ਰਹੇ ਸੀ ਦੀ ਨਾਨੀ ਸੀ ਕੌਣ ਕੌਣ ਸੀ ਇੰਨਾ ਦੀ ਕੁੜੀ ਦੀ ਨਾਨੀ ਸੀ ਨਾ ਉਹਦੀ ਮਾਂ ਸੀ ਜਿਹੜੀ ਗਰਜੀਤ ਕੌਰ ਆ ਜਿਹਦੇ ਨਾਲ ਲੜਦੀ ਦੀ ਮਾਂ ਗਰਜੀਤ ਕੌਰ ਦੀ ਸਗੀ ਮਾਂ ਸੀ ਉਹ ਕੁੜੀ ਦੀ ਨਾਨੀ ਕੁੜੀ ਦੀ ਨਾਨੀ ਸੀ ਅਸੀਂ ਤਾਂ ਯਾਰ ਮੈਨੂੰ ਕੀ ਪਤਾ ਸੀ ਕਿ ਵੀ ਇਹ ਐਂ ਕਰਨਗੇ ਠੀਕ ਆ ਤੇ ਚਲੋ ਇਹਨਾਂ ਨੇ ਜੋ ਕਰਨਾਂ ਦੀ ਘਰੇ ਆਇਆ ਨਾ ਸਾਡੇ ਨਾਲ ਕਰਤਾ ਚਲੋ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੂ ਕਰਾ ਲੈਣਗੇ ਯਾਰ ਕੋਈ ਨਹੀਂ ਪ੍ਰੋਸੈਸ ਲੈ ਕੇ ਥੋੜਾ ਜਿਹਾ ਕਰਤਾ ਸਾਡਾ ਕੰਮ। ਛੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਹੈ। ਤੇ ਪਹਿਲਾਂ ਵੀ ਦੋ ਦਿਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ। ਇਹਨੇ ਕੁੜੀ ਕੁੜਦੇ ਮਾਰਦੇ ਸੀਗੇ ਉੱਥੇ। ਤੇ ਪੈਸਿਆਂ ਦੀ ਮੰਗ ਕਰਦੀ ਸੀਗੇ ਪਹਿਲਾਂ ਤੋਂ ਆਪਣੇ ਤੋਂ। ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਆ ਗਈ ਕੁੜੀ। ਰਿਸ਼ਤੇਦਾਰਾਂ ਦਾ ਇਕੱਠ ਕਰਕੇ ਇਹ ਵੇਰ ਲਈ ਜਾਂਦੇ ਸੀਗੇ। ਤੇ ਪਹਿਲਾਂ ਇਹ ਆ ਕੇ ਇੱਕ ਵਾਰੀ ਰਾਤ ਨੂੰ 1.5 ਵਜੇ ਉਦੋਂ ਵੀ ਦਰਵਾਜ਼ੇ ਤੇ ਨੁਜੇ ਭੰਨ ਗਿਆ। ਮਾਰ ਨੂੰ ਨ ਲੱਗਿਆ ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਈਏ ਅੱਗੇ ਅਗਲੇ 2-4 ਵਜੇ ਆ ਜੋ ਵੀ ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀ ਜੀ ਪਹਿਲੇ ਹੀ 112 ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ ਇਸ ਵਾਰੀ ਇਹ ਘਰੇ ਆ ਕੇ ਮੈਂ ਥੋੜਾ ਬਾਹਰ ਸੀਗਾ ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ ਇਹਨੇ ਮਾਰਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ ਜਾਨੂ ਮੈਂ ਸਾਹਮਣੇ ਆਇਆ ਇਹਨਾਂ ਨੇ ਗੋਲੀਆਂ ਚੱਲ ਰਹੀਆਂ ਸੀਗੀਆਂ ਇਹ ਗੋਲੀਆਂ ਮਾਰਦਾ ਘਰੋਂ ਭੱਜ ਲਿਆ ਗਵਾਂਡੀ ਉੱਥੇ ਸਾਰੇ ਗਵਾਂਡੇ ਗੱਡੀ ਚੋਂ ਗੋਲੀਆਂ ਮਾਰਦਾ ਹੀ ਗਏ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਮਾਤਾ ਦੇਵੀ ਪੱਟ ਚ ਲੱਗੀ ਆ ਮੇਰੇ ਦੇਵੀ ਗੁੜੀਆਂ ਤੇ ਬਾਈਆਂ ਨੇ ਕੀ ਮੰਗ ਰਹੇ ਹੋ ਹੋਰ ਮੁੰਡੇ ਲੱਤ ਚ ਗੋਲੀ ਆ ਇਹ ਆਪਣੀ ਜ਼ਪਾਰਚਾਂ ਸੰਪੂਰਸ਼ਾਂ ਪਵਾ ਕੇ ਬਿਜਲੀ ਵਾਰੀ ਵੀ ਹਰੇਕ ਵਾਰੀ ਬਿਸ ਨੂੰ ਦਬਜਾਂਦਾ ਜੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਸਾਨੂੰ ਇਨਤਜ਼ਾਬ ਦਿੱਤਾ ਜਾਵੇ ਅਸੀਂ ਆਪਣੀ ਕੁੜੀ ਦਾ ਖੇੜਾ ਜਣਾਉਣ ਆਏ ਕਿ ਤੋਂ ਇਹ ਇਨੇ ਘਰ ਤੇ ਆ ਕੇ ਦੋ ਵਾਰ ਛੱਡ ਕੇ ਹਮਲਾ ਕਰੇ ਇਹ ਜ਼ਬਰ ਵੀ ਗੁੜੀਆਂ ਤੇ ਨਹੀਂ ਮੈਂ ਖੇੜੇ ਵਾਲੇ ਬਾਬੇ ਨਾਲ ਉਹਦੀ ਕੁੜੀ ਗਈ ਸੀ ਬਾਰ ਬਾਰ ਮੈਂ ਤਾਂ ਦਾਲਦੀ ਮੰਗ ਕਰਦੇ ਸੀ ਕਿ ਨਸ਼ਾ ਕਰਦਾ ਤੇ 3-4 ਵਾਰ ਪੂਰੀ ਲੜਕੇ ਤੋੜਤੀ ਬੱਲਾ ਇਹ ਹੁਣ ਅਸੀਂ ਫੇਰ ਤੋਰਦੇ ਲੈ ਹੁਣ ਵੀ 3 ਮਹੀਨੇ ਹੋ ਗਏ ਪੁਲਿਸ ਮੇਰੇ ਕੋ ਘਰੇ ਬੈਠੀ ਨੂੰ ਇੱਕ ਦਿਨ ਰਾਤ ਨੂੰ ਡੇਢ ਵਜੇ ਆਏ ਆ ਅਸੀਂ ਪੁਲਿਸ ਨੂੰ ਕਾਲ 112 ਤੇ ਉਹਦੋਂ ਵੀ ਕਾਲ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੋਂ ਤਿੰਨ ਬੰਦੇ ਮੇਰੇ ਘਰੇ ਆਏ ਸੀ ਅੱਜ ਵੀ ਤਿੰਨ ਜਾੜੇ ਆਏ ਸੀ ਤੇ ਮੇਰੀ ਮਾਂ ਨੂੰ ਬਿਠਾ ਲਾਇਆ ਮੇਰੀ ਮਾਂ ਵੀ ਨਾਲ ਆਈ ਹੋਈ ਸੀ ਇਹ ਤਿੰਨ ਜਾਨੇ ਇਹਦੇ ਨਾਲ ਹੋਰ ਆ ਕਿ ਅਸੀਂ ਦੋ ਰਵਾਲਵਰ ਸੀ ਤੇ ਇਹਨਾਂ ਤੋਂ ਦੋ ਰਵਾਲਵਰ ਨਾਲ ਨਾਲੇ ਗੋਲੀਆਂ ਮਾਰ ਕੇ ਬਾਪੇ ਦੀ ਮੇਰੀ ਲੱਤ ਨੂੰ ਮਾਰੀ ਆਂ ਕਹ ਤਾ ਮੈਂ ਲੈ ਕੇ ਜਾਊਗਾ ਨਹੀਂ ਥੋਨੂੰ ਮਾਰੂਗਾ ਕਹ ਮੈਂ ਥੋਨੂੰ ਮਾਰ ਕੇ ਮੈਂ ਲੈ ਕੇ ਜਾਊਗਾ ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਿਠਾ ਰੱਖਿਆ ਡਰ ਬੁਰੀ ਤਰ੍ਹਾਂ ਕਿ ਤੇਰੇ ਮਾਂ ਪਾਪਾ ਨੂੰ ਮਾਰ ਦੂੰ ਤੇਰੀ ਮਾਂ ਨੂੰ ਮਾਰ ਦੂੰ ਤੇਰੇ ਭਾਈ ਨੂੰ ਮਾਰ ਦੂੰ ਉਹ ਡਰਾਈ ਪਈ ਆ ਹੁਣ ਮੇਰੀ ਕੁੜੀ ਪੜਨਾ ਚਾਹਦੀ ਆ ਪੜਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ ਮੈਂ ਫੀਸ ਭਰੀ ਹੋਈ ਆ ਕਿੰਨੇ ਵਜੇ ਆਏ ਸੀ ਕੀ ਮਾਮਲਾ ਹੋਇਆ ਇਹ ਸਵਾ 3 ਵਜੇ ਮੇਰੇ ਘਰੇ ਆਇਆ ਤਾਂ ਪੁਲਿਸ ਨੂੰ ਵੀ ਫੋਨ ਕੀਤਾ ਮੈਨੂੰ ਵੀ ਪਤਾ ਬਗ ਬਗਦਾ ਪਿੰਡੋਂ ਸੱਤ ਕੰਦਰੀ ਤੱਕ ਫਸ ਗਿਆ ਇੱਥੇ ਆਦਾ ਸੀ ਕਹਿੰਦਾ ਕੋਈ ਥੜਪੂਆ ਕਹਿੰਦਾ ਮੇਰੇ ਨਾਂ ਬਰਬਾ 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 ਦਾ ਬੰਦਾ ਸੀ ਜਿਹਦਾ ਨਾਮ ਤੁਹਾਨੂੰ ਵੀ ਪਤਾ ਮੈਂ ਪਹਿਲੀ ਵਾਰ ਦੇਖਿਆ ਮੈਂ ਤਾਂ ਪੈਰਾਂ 'ਚ ਵੱਜਦੀ ਰੱਖੀ ਕਿ ਵੀਰੇ ਮੈਂ ਨਹੀਂ ਆਪਣੀ ਕੁੜੀ ਚੋਰੀ ਹੈ ਕਿ ਆਖ ਉਸ ਕਰਦਾ ਮੈਂ ਅਜੇ ਤੁਹਾਨੂੰ ਦਰਵਾਜ਼ਾ ਦਿਖਾਵਾਂ ਚਰਪੰਦ ਦਰਵਾਜ਼ਾ ਦਿਖਾਉ ਦਿੱਤੇ ਹਾਂ ਵੀ ਅਜਾ ਦੋ ਦੇਰ ਤੋਂ ਮੇਰੀ ਤਾਂ ਪਿੱਛੇ ਦਵਾਚ ਵਾਲ ਨੂੰ ਲੈ ਕੇ ਜਾ ਰਹੀ ਸੀ ਜਦੋਂ ਇਹਨੇ ਰਮਾਲ ਵੱਟਾ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਮੇਰਾ ਮੇਰੇ ਗੱਲਾਂ ਦੇ ਸਾਹਮਣੇ ਦੁਨੀਆਂ ਦੇ ਲੈ ਕੇ ਨਾ ਇਹ ਕੋਈ ਗੱਲ ਨਹੀਂ ਫੋਟੋ ਇਹਨੇ ਕਿੰਨੀ ਚਲਾਇਆ ਦੋਰ ਬਾਲ ਬਰਸੀ ਤੇ ਬੱਜੀ ਉਹ ਗੋਲੀ ਤੇਰੇ ਪੱਟ ਤੇ ਗੋਲੀ ਦੁੱਤੀ ਆ ਪਿੱਛੇ ਲੱਤ ਤੇ ਗੋਲੀ ਵੱਜ ਕੇ ਬੂਰੇ ਨਿਕਲ ਗਏ ਹਲੋ ਕੋਈ ਪੁਲਿਸ ਕਬਰ ਤੀਸੀ ਦਿਖਾ ਪਹਿਲਾਂ 112 ਦਾ ਕਲੇਮਟ ਕੀਤੀ ਸੀ ਕਿ ਦਰਵਾਜ਼ਾ ਤੇ ਇਹਨੇ ਪਹਿਲਾਂ ਕਿਹਾ ਤੇ ਆਪਰਾ ਕੀਤਾ ਮੇਰੇ ਦਰਵਾਜ਼ੇ ਤੋੜੇ ਪਹਿਲੇ ਪੁੱਛ ਰਹੇ ਹੋ ਕਾਰਵਾਈ ਨਹੀਂ ਕੀਤੀ ਹੈ ਜੀ ਜੀ ਮੰਗ ਕਰਦੇ ਹੋ ਮੈਂ ਸ਼ਾਹ ਦੀ ਪੰਚ ਕਰਦੀ ਗੀਤ ਕੋਰਨੇ ਮਾਤਾ ਗੁਜਰੀ ਕਲੋਨੀ ਚ ਰਹਿੰਦੇ ਨੇ ਉਹਨਾਂ ਦੀ ਜਿਹਨੇ ਬੇਟੀ ਦੀ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਹੋਣੀ ਨੇ ਕਿਹੜੀ ਜੱਟਾਂ ਸੰਗੂਟ ਇਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ ਇਹਨਾਂ ਦਾ ਕੋਈ ਆਪਸ ਮੈਟ੍ਰਿਮੋਨੀਅਲ ਡਿਸਕਿਊਟ ਚੱਲਦਾ ਹੈ ਅੱਜ ਇਹ ਮੇਰੇ ਨਾਲ ਦੋਨੇ ਪਾਰਟੀ ਇਹਨਾਂ ਦੇ ਘਰੇ ਰੱਖੀਆਂ ਹੋਈਆਂ ਹੁੰਦੀਆਂ ਸੀ ਗੀਆਂ ਤੇ ਗੁਰਵਿੰਦਰ ਸਿੰਘ ਗੋਣੀ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਏ ਸੀ ਇਹਨਾਂ ਦੀ ਥੀਕਲ ਚਲਪੀ ਸਿੰਘ ਨਾਲ ਪਤਾ ਇਹਨਾਂ ਦੀ ਪਹਿਲਾਂ ਉੱਥੇ ਆਪਸ ਲੜਾਈ ਹੋਈ ਹੈ ਦੋਨਾਂ ਦੀ ਖੂਬ ਸੀ ਉਸ ਤੋਂ ਬਾਅਦ ਆਫਟਰ ਥੈਟ ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਆ ਉਹ ਦੋਨਾਂ ਦੇ ਸਾਡੇ ਤਕਰੀਬਨ ਕੁਝ 3:30 4 ਵਜੇ ਦੀ ਗੱਲ ਹੈ ਤਾਂ ਇਨਫੋਰਮੇਸ਼ਨ ਆਈ ਹੈ ਅਸੀਂ ਹਸਪਤਾਲ ਆਏ ਆ ਮੇਰੇ ਗੁਰਵਿੰਦਰ ਸਿੰਘ ਓਣੀ ਨੇ ਤੇ ਉਹਨਾਂ ਦੇ ਇੱਕ ਕਜ਼ਨ ਨੇ ਉਹ ਤਾਂ ਦਾਖਲ ਨੇ ਉਹਰੇ ਤੇ ਜਿਹੜੀ ਗੁਰਜੀਤ ਕੌਰ ਓਣੀ ਨੇ ਉਹਨਾਂ ਦੇ ਜਿਵੇਂ ਖਾਏ ਚ ਪੱਟ ਚ ਉਹਨਾਂ ਦੇ ਗੋਲੀ ਦਿੱਤੇ ਤੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਤੇ ਸੀਪੀਟੀ ਚੰਡੀਗੜ੍ਹ ਤੇ ਜੀਐਨ ਵੀ ਸਟੇਸ਼ਨ ਕਰੂ ਤੇ ਜਿਹਦੀ ਗੁਰਜੀਤ ਕੌਰ ਕਹਿੰਦੇ ਨੇ ਸਰ ਨਾਲ ਗੱਲਬਾਤ ਹੋਈ ਸੀ ਕਹਿੰਦੇ ਸਾਨੂੰ ਜਿਹੜੀ ਖੇੜੀ ਵਾਲਾ ਬਾਬਾ ਉਹਦਾ ਜਵਾਈ ਹੈ ਵੀ ਉਹ ਸਾਨੂੰ ਥ੍ਰੈਟ ਕਰਦਾ ਹੈ ਲਗਾਤਾਰ ਗੋਲੀ ਬਰਾੜ ਨੇ ਤੁਹਾਨੂੰ ਕਹਿ ਦਿੰਦਾ ਸੀ ਪੁਲਿਸ ਨੂੰ ਸੂਚਿਤ ਵੀ ਕਰਿਆ ਉਹ ਇਦਾਂ ਕਹਿੰਦੇ ਦੇਖੋ ਜੀ ਹਲੇ ਸਾਡੀ ਗੁਰਜੀ ਕੋਰੋਨਾ ਦੇ ਕੋਈ ਹੋਰ ਖ਼ੈਦ ਨਹੀਂ ਨਾ ਉਹਨਾਂ ਦੇ ਨਾਲ ਤਾਂ ਹੋਈ ਹੈ ਜੇ ਕੋਈ ਇਹੇ ਜੀ ਗੱਲ ਹੋਊਗੀ ਜਿਹੜੀ ਜੋ ਬਣਦੀ ਕਾਰਵਾਈ ਉਹ ਹੋਊਗੀ ਹਲੇ ਅਸੀਂ ਉਹਨਾਂ ਨੂੰ ਸੁਣਿਆ ਨਹੀਂ ਹੈਗਾ ਜਿਹੜੇ ਇੱਥੇ ਲੋਕਾਂ ਤੋਂ ਗੱਲ ਪਤਾ ਚੱਲੀ ਹੈ ਜੀ ਇਹ ਪਾਰਟੀ ਦਾਖਲ ਹੈ ਉਹਨਾਂ ਨਾਲ ਤਾਂ ਜੇ ਕੋਈ ਇਹੇ ਜੀ ਗੱਲ ਹੋਊਗੀ ਤਾਂ ਅਕੋਰਡਿੰਗਲੀ ਕਰਾਂਗੇ ਉਹਨਾਂ ਨੂੰ ਤੇ ਵਾਈਕਮ ਕਿਹਨਾਂ ਬਲੂਜ ਕਰੇਗੇ ਦੇਖੋ ਜੀ ਗੁਰਜੀ ਹਲੇ ਤੱਕ ਇਹਲੀ ਇਨਫੋਰਮੇਸ਼ਨ ਨਹੀਂ ਹੈ ਕਿ ਉਹਨਾਂ ਦੇ ਹੋਰੀ ਲੱਗੀ ਹੈ ਕਿਹਨੇ ਚਲਾਈ ਹੈ ਕਿਵੇਂ ਚੱਲੀ ਹੈ ਇਹ ਹਲੇ